ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Batth dairy farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਪਹੁੰਚੇ ਹਾਂ ਪਿੰਡ ਮੱਤੇਵਾਲ, ਤਹਿਸੀਲ ਬਾਬਾ ਬਕਾਲਾ ਜੀ, ਤੇ ਕਰਦੇ ਹਾਂ ਗੱਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਠ ਸਾਹਿਬ।
ਕੀ ਹਾਲ ਜੀ?
ਕਿਰਪਾ ਦਾਤੇ ਦੀ, ਬਹੁਤ ਹੀ ਵਧੀਆ। ਭੈਣ ਭਰਾ ਆਪਣੇ ਨਾਲ ਪ੍ਰੇਮ ਕਰਨ ਦੇ ਆ। ਮਈਆਂ ਦਾ ਲੋਟ ਆਇਆ ਸੀ, ਦੱਸਿਆ ਸੀ।
ਚਲੋ।
ਪੰਜ ਝੋਟੀਆਂ ਚਲੋ ਵੇਗੀਆਂ ਵਾ।
ਹਾਂਜੀ ਹਾਂਜੀ। ਠੀਕ ਹੈ।
ਇਹ ਝੋਟੀਆਂ ਬਹੁਤ ਹੀ ਹੁਣ ਜ਼ਿਆਦੀਆਂ ਚੰਗੀਆਂ, ਇੱਕ ਨੀਲੀ ਰਾਵੀ ਦੀ ਆ, ਇੱਕ ਆਹ ਝੋਟੀ ਆ।
ਹਾਂਜੀ ਹਾਂਜੀ।
ਤੇ ਪਹਿਲੋਂ ਐਡਰੈਸ ਦੱਸ ਦਈਏ, ਪਿੰਡ ਆਪਣਾ ਜੇ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ 8879262965। ਤੇ ਝੋਟੀ ਕੋਲ ਇਹਦੇ ਕੋਲ ਦੁੱਧ ਆ 12 ਲੀਟਰ।
ਠੀਕ ਹੈ।
ਬੋਲਾ ਲਾ ਲਓ, ਦੁੱਧ ਲਾ ਲਓ। ਅੱਜ ਛੇਵਾਂ ਦਿਨ ਸੂਈ ਨੂੰ ਆ।
ਛੇਵਾਂ ਦਿਨ ਸੂਈ ਨੂੰ ਆ ਤੇ ਕੱਦ ਚੈੱਕ ਕਰੋ, ਵੇਖੋ ਗੱਡੀ ਹੈ।
14 15 ਕਿਲੋ ਵਾਲੀ ਆ। 11 ਤੋਂ 12 ਲੀਟਰ ਪੱਕਾ ਦੁੱਧ ਆ। ਚੋਣ ਇੱਕ ਨੰਬਰ ਦੀ, ਚੋਣ ਇੱਕ ਨੰਬਰ ਦੀ, ਵੱਡੀ ਫੁੱਲ ਸਾਈਜ਼ ਵਾ।
ਠੀਕ ਹੈ, ਠੀਕ ਹੈ। ਫੁੱਲ ਸਾਈਜ਼ ਵੱਡੀ ਆ, ਕੋਈ ਛੋਟੀ ਨਹੀਂ ਆ। ਵੇਖੋ, ਲੈ ਆਓ ਜੀ।
ਕਰਕੇ ਠੀਕ ਇਧਰ ਨੂੰ ਕਰ, ਕੱਟਾ ਮਗਰੋਂ। ਚਵਾਈ ਬਹੁਤ ਜ਼ਿਆਦਾ ਚੰਗੀ।
ਕੱਟਾ ਮਗਰ, ਠੀਕ ਠੀਕ ਹੈ।
ਦੁੱਧ ਮੈਂ ਦੀ ਗਾਰੰਟੀ ਆ 14 15 ਲੀਟਰ ਦੀ, 14 15 ਲੀਟਰ ਦੀ ਗਾਰੰਟੀ ਆ।
ਆ ਵੇਖੋ ਕੱਦ ਵੇਖੋ, ਚੈੱਕ ਕਰੋ ਤੁਸੀਂ। ਫੁੱਲ ਸਾਈਜ਼ ਆ, ਪਿੱਠ ਪੂਰੇ ਦੀ ਚੰਗੀ ਆ ਤੇ ਸਿੰਗਲ ਹੱਡੀ ਆ।
ਦੂਜਾ ਸੂਆ ਵਾ।
ਦੂਜਾ ਸੂਆ ਜੇ। ਆ ਵੇਖੋ, ਓਰੀਜਨਲ ਸਿੰਗ ਆ, ਕੋਈ ਸਿੰਗ ਨੂੰ ਛੇੜਖਾਨੀ ਨਹੀਂ ਕੋਈ ਹੋਈ। ਜਾਂ ਆ ਵੇਖੋ।
ਇਹ ਮਈਆਂ ਬਾਠ ਸਾਹਿਬ ਸਾਰੀਆਂ ਰਾਜਸਥਾਨ ਦੀਆਂ ਵਾ, ਚਾਰੇ ਪੰਜੇ ਝੋਟੀਆਂ ਹੀ, ਇਹ ਚਾਰੇ ਪੰਜੇ ਝੋਟੀਆਂ ਰਾਜਸਥਾਨ ਦੀਆਂ ਵਾ।
ਠੀਕ ਹੈ, ਠੀਕ
ਆ ਜੱਗੀ ਲਾਗੇ ਖਲੋ ਕੇ ਵਿਖਾਲ ਕਿੱਡਾ ਕੱਦ ਵਾ।
ਰਾਜਸਥਾਨ। ਆ ਤੁਹਾਡੇ ਤੋਂ ਲਾ ਵੇਖੋ ਜੱਗੀ ਦੇ ਪਰਲੇ ਪਾਸੇ ਦੇ।
ਆ ਵੇਖੋ ਕਿੱਡਾ ਕੱਦ ਵਾ। ਇਹੋ ਜਿਹੀਆਂ ਝੋਟੀਆਂ ਡੇਢ ਦੀਆਂ ਵਿਕਦੀਆਂ,
ਹਾਂਜੀ, ਬਹੁਤ
ਹਾਂਜੀ ਹਾਂਜੀ। ਆ ਵੇਖੋ,
1.40 ਦੀਆਂ ਵੀ, ਪਰ ਕੋਈ 1.40 ਕੋਈ 1.5 ਮੁੱਲ ਨਹੀਂ, ਸਿਰਫ ਹਾਂ ਜਾਂ ਨਾ 1.20 ਦੀ ਦੇਣੀ ਆ, 1.20 ਦੀ ਦੇਣੀ ਆ।
ਆ ਵੇਖੋ। 1.20 ਦੀ।
ਪਿੱਛੋਂ ਛੋੜ ਹੀ ਹੋਊਗੀ, ਪਿੱਛੋਂ ਛੋੜ ਹੀ ਹੋਊ।
ਠੀਕ ਹੈ ਜੀ, ਠੀਕ ਹੈ, ਠੀਕ।
ਆਹ ਚਾਰ ਦੰਦ ਆ, ਕੱਟੀ ਨੀਲੀ ਰਾਵੀ ਦੀ, ਪਿਓਰ ਡਾਇਮੰਡ ਦੀ।
ਨੀਲੀ ਰਾਵੀ।
ਜੱਗੀ ਬਹਿ ਕੇ ਥੱਲੇ ਵਿਖਾ ਲਈ ਤਰ੍ਹਾਂ ਹੀ, ਉੱਥੇ ਵੀ ਜਾ ਕੇ ਬਹਿ ਕੇ ਵਿਖਾ ਲਈ, ਇੱਥੇ ਵੀ। ਆ ਵੇ,
ਆ ਵੇਖੋ, ਇਹ ਆ ਚੈੱਕ ਕਰੋ ਤੁਸੀਂ, ਠੰਡੀ ਸੀਲ ਤੇ
ਬਹੁਤ ਸੀਲ ਠੰਡੀ ਆ।
ਬਹੁਤ
ਚਾਰ ਦੰਦ,
ਇਹ ਇਹੋ ਵੇਲੇ ਕੱਟੀ ਕੋ ਜਿਹੜਾ ਮਤਲਬ ਕਿ ਹੁਣ ਹਾਜ਼ਰ ਦੁੱਧ ਆ 9 ਲੀਟਰ ਵਾ,
ਚਾਰ
9 ਲੀਟਰ।
ਇਹ 9 ਲੀਟਰ ਹੈ ਨਹੀਂ ਆ।
ਠੀਕ ਹੈ, ਠੀਕ ਹੈ ਜੀ।
ਸੂਈ ਨੂੰ 10-12 ਦਿਨ ਹੋ ਗਏ ਆ, ਦੁੱਧ ਝੋਟੀ 12 ਕਿਲੋ ਕਰ ਦੂਗੀ।
ਚੰਗੀ ਚੰਗੀ, ਕੱਦ ਕੁੱਦ ਬਹੁਤ ਵੱਡਾ ਇਹਦਾ।
ਥੋੜਾ ਜਿਹਾ ਆਇਆ ਫਿਰ ਸਫ਼ਰ ਦੇ ਨਾਲ ਫਰਕ ਪੈ ਜਾਂਦਾ ਵਾ, ਪਰ ਦੁੱਧ ਝੋਟੀ ਕੋ 11 ਲੀਟਰ ਹੀ।
ਹਾਂਜੀ ਹਾਂਜੀ।
ਚਵਾਈ ਚੁਈ ਚੰਗੀ, ਥਣ ਬੜੇ ਆ, ਪੈਨਸ਼ਨਾਂ ਸਿੱਧੇ ਆ। ਹੁਣ ਸਾਹਿਬ ਬਹਿ ਜਾਓ 2 ਮਿੰਟ, ਬਹਿ ਜਾ ਮੇਰੇ ਇੱਕ ਮਿੰਟ।
ਆ ਲਿਆਓ, ਆ ਵੇਖੋ ਸਿੰਗ ਚੈੱਕ ਕਰੋ ਤੁਸੀਂ, ਬੂਥਾ ਵੇਖੋ, ਆ ਵੇਖੋ, ਆ
ਆ ਐ ਵੇਖ,
ਐ ਬਿੱਲੀਆਂ ਅੱਖਾਂ, ਚਾਰੇ ਪੌੜ ਚਿੱਟੇ,
ਸਪੈਸ਼ਲ ਐ ਸਾਰੇ, ਕੋਈ ਨਿਸ਼ਾਨੀ ਨਹੀਂ, ਤੂੰ ਸਭ ਕੁਝ ਹੈਗਾ ਵਾ ਨਿਸ਼ਾਨੀ।
ਸਾਰੀਆਂ ਨਿਸ਼ਾਨੀਆਂ ਨੂੰ ਅਟੈਚ ਕਰਦੀ ਆ ਤੇ ਸਾਰੀਆਂ ਨਿਸ਼ਾਨੀਆਂ ਪਿਓਰ ਨੀਲੀ ਰਾਵੀ ਆ।
ਹਾਂਜੀ ਹਾਂਜੀ। ਇਹ ਆ ਵਿਖਾਣੇ ਤੁਹਾਨੂੰ, ਇਹ ਆ ਵੇਖੋ ਧੁੰਦ ਦੇ ਉੱਤੇ ਵੀ ਨਿਸ਼ਾਨੀ ਆ।
ਬੱਚਾ ਵੀ ਨੀਲੀ ਰਾਵੀ ਦਾ ਮਗਰ। ਚਵਾਈ ਚੁਈ ਬੜੀ ਚੰਗੀ ਆ। ਮੈਂ ਇਹਨਾਂ ਵੀ ਕੋਈ ਗੱਲ ਹੀ ਨਹੀਂ ਆ। ਵੇਖੋ ਜਿਸ ਤਰ੍ਹਾਂ ਮਰਜ਼ੀ ਥੱਲੇ ਬਈ ਜਾਓ,
ਬਹੁਤ ਠੰਡੀ ਸੀ,
ਹਾਂ, ਸਭ ਨਿਸ਼ਾਨੀਆਂ ਵਾ।
ਪਰਵਾਹ ਹੀ ਕੋਈ ਨਹੀਂ। ਦੁੱਧ ਇਸ ਵਕਤ ਹੈ ਉਸ ਤਰ੍ਹਾਂ ਦੱਸਣ ਨੂੰ ਝੱਗ ਝੁੱਗ ਵਾਲਾ 11 ਲੀਟਰ ਹੋਊਗਾ, ਪਰ ਠੰਡਾ ਦੁੱਧ 9 ਲੀਟਰ।
ਅੱਛਾ ਜੀ,
ਕੱਦ ਵਜਨ ਜੱਗੀ ਲਾਗੇ ਖਲੋ ਕੇ ਵਿਖਾਲ ਕਿੰਨੀ ਹੈ।
ਬਹੁਤ
ਕੱਦ ਵਾਲੀਆਂ ਤੇ ਐਰਕੀ ਫੇਰ ਵੇਖੋ।
ਹਾਂਜੀ, ਬਾਕੀ ਇੱਥੇ ਆਣ ਕੇ
ਆਹ ਵੇਖੋ।
ਬਾੜ ਸਾਹਿਬ ਇੱਥੇ ਆ ਕੇ ਵੇਖਣ, ਮੁੱਲ ਨਹੀਂ ਆਪਾਂ ਕਰਨਾ।
ਵੇਖਣੇ ਵੇਖਣ।
ਹਾਂਜੀ ਹਾਂਜੀ
ਝੋਟੀ ਦੇਣ ਲੈਣ ਵਾਲੀ ਝੋਟੀ ਤੋਂ ਉਤਰਾ 1.20 ਦੀ, 1.15, 1.10 ਕੋਈ ਨਹੀਂ, 1,02,000 ਦੀ,
ਹਾਂਜੀ। 1,02,000 ਦੀ।
ਵੇਖੋ ਜੀ,
3000 ਛੋੜ, 99,000 ਦੀ,
ਲਓ ਜੀ, ਐਰਕੀ ਫਿਰ
ਵੇਖੋ ਜੀ ਡਾਇਮੰਡ
99,000 ਦੀ ਦੇਵਾਂਗੇ।
ਛੋਡਾਂ ਹੀ ਵੇਖੋ ਤੁਸੀਂ ਹੁਣ, ਛੋਡਾਂ ਹੀ ਚੈੱਕ ਕਰੋ ਤੁਸੀਂ
ਨੀਲੀ ਰਾਵੀ
ਆ ਜੇ ਇਹ ਵੀ ਝੋਟੀ ਰਾਜਸਥਾਨ ਦੀ, ਚਾਰ ਦੰਦ ਵਾ।
ਐਰਕੀ ਵੇਖੋ।
ਇਹਦੇ ਕੋਲ 11 ਕਿਲੋ ਬੋਲਾ ਹੀ ਆ ਦੀ ਕੱਢ ਜੱਗੀ।
ਚਾਰ ਦੰਦ, 11 ਕਿਲੋ ਬੋਲਾ ਹੀ ਆ।
ਇਹਨੂੰ ਅੱਜ ਪੰਜਵਾਂ ਛੇਵਾਂ ਦਿਨ ਸੂਈ ਨੂੰ ਆ।
ਆਹ ਵੇਖੋ,
ਐ ਥਣ ਥੁਣ ਪਸਮ ਕੇ ਬਹੁਤ ਹੀ ਵਧੀਆ ਬਣਾਉਂਦੀ ਆ, ਵੀ ਬਹੁਤ ਹੀ ਵਧੀਆ ਥਣ ਥੁਣ ਪਸਮ ਕੇ ਬਣਾਉਂਦੀ।
ਤੇ ਜੈਡ ਬਲੈਕ ਸਾਰੀ, ਕੋਈ ਪੂਛ ਚ ਮਾਰਿਆ ਵਾਲ ਚਿੱਟਾ ਵੀ ਨਹੀਂ। ਕੱਟੀ ਵੇਖੋ, ਆਹ ਵੇਖੋ, ਕੱਦ ਚੈੱਕ ਕਰੋ ਤੁਸੀਂ ਆਪ, ਥੱਲੇੋਂ ਸਾਫ਼ ਵੇਖੋ ਕਿੰਨੀ ਆ।
ਬਹੁਤ ਨੀਵੇਂ ਲਾਵੇ ਦੀ ਵਧੀਆ, ਜੈਡ ਬਲੈਕ ਵਾਟਰ ਕਰਦੇ ਸਭ ਤੇ ਕੁਆਲਿਟੀ ਸਾਰੀ ਵਿਖਾਓ।
ਆਹ ਵੇਖੋ, ਆਹ ਵੇਖੋ,
ਤੇ ਕੁਆਲਿਟੀ ਵੇਖੋ,
ਆਹ ਵੇਖੋ,
ਚਾਰ ਦੰਦ ਵਾ,
ਚਾਰ ਦੰਦ ਆ ਕੱਟੀ।
ਚਾਰ ਦੰਦ ਆ, ਸਿੰਗ ਨਿੱਕਾ ਉਹਦਾ।
ਹਾਂਜੀ ਹਾਂਜੀ,
ਆਹ ਲੈ ਜੀ,
ਆਹ ਵੇਖੋ ਚਾਰ ਦੰਦ ਜਿਹੜੀ ਆਖਾਂਗੇ ਚਾਰ ਦੰਦ,
ਐ ਠੰਡੀ ਧੀਰੀ ਮੂੰਹ ਰਾਤ ਪੈ ਪਾਉਂਦੀ।
ਆਹ ਵੇਖੋ,
ਠੰਡੀ ਧੀਰੀ ਹੈ।
ਚੱਲ
ਹਾਂ, ਬਹੁਤ ਠੰਡੀ ਧੀਰੀ ਕੱਟੀ।
ਹਾਂ ਲੈ ਜਾਓ।
ਮੂੰਹ ਮਾਂ ਵਧੀਆ ਕੱਟੀਆਂ ਫੜਾਉਂਦੀਆਂ।
ਇਹਦੇ ਮਗਰ ਕੱਟਾ ਤੇ ਕੱਟੀ?
ਕੱਟੀ ਆ ਮੇਰੇ ਹਿਸਾਬ ਨਾਲ, ਕੱਟੀ ਆ।
ਕੱਟੀ ਹੈ।
ਆਹ ਵੇਖੋ,
ਠੀਕ।
ਕੱਟੀ ਮਗਰ
ਆਹ
ਆਹ ਵੇਖੋ, ਆਹ ਚੀਜ਼ਾਂ ਦਾ ਮੁੱਲ ਨਹੀਂ, ਇਹਨਾਂ ਦਾ ਮੁੱਲ,
ਆਹ ਸੀਲਿੰਗਾਂ ਦਾ ਮੁੱਲ ਨਹੀਂ ਇਹਨਾਂ ਦਾ,
ਆਹ ਸਹੀ ਗੱਲ ਹੈ।
ਇਹਨਾਂ ਦਾ ਮੁੱਲ
ਹਾਂ, ਭਾਵੇਂ ਪਿੱਛੋਂ ਦੀ ਬਹਿ ਜਾ, ਭਾਵੇਂ ਗਾੜੀਆਂ ਦੀ ਬਹਿ ਜਾ, ਪੂਰੀਆਂ
ਭਾਵੇਂ ਉੱਧਰ ਵੀ ਬਈ ਜਾਓ ਜਿੱਧਰ ਇੱਧਰੋਂ ਵੀ ਲੱਗ ਗਈ।
1.25 ਲੱਖ।
ਸੀਲ ਠੰਡੀਆਂ ਆ ਗਏ।
ਹਾਂਜੀ,
ਕੱਟੀ ਦੇ ਆ ਬਾੜ ਸਾਹਿਬ 1.25 ਲੱਖ ਦੀ, ਮੁੱਲ ਨਹੀਂ ਕਰਨਾ। 1.5, 1.3 ਦੀ ਦੇ ਦੇਣੀ
ਲਓ ਜੀ, ਚਲੋ
ਵੇਖ ਲਓ,
ਲੈ ਜੇ ਜਿਹੜਾ ਮਰਜ਼ੀ।
ਜੀ, ਐਰ ਕੀ ਜਾਇਜ਼ ਰੇਟ ਆ,
ਬਿਲਕੁਲ ਭਾ ਜਾਇਜ਼ ਜਾਇਜ਼ ਮੁੱਲ ਆ।
ਇਹ ਆਹ ਵੇਖੋ, ਆਹ ਕੀ ਚੀਜ਼ ਵਾ। ਇਹ ਮੇਰੇ ਹਿਸਾਬ ਨਾਲ ਦੋਂਦੀ ਹੋਣੀ ਜਾਂ ਚੌਗੀ ਹੋਊਗੀ।
ਦੋਂਦੀ ਚੋਗੀ ਆ।
ਆਹ ਵੇਖੋ,
ਆ ਵੇਖੋ, ਸੀਲੀਆਂ ਫੁੱਲ।
ਐਦਾਂ ਆਹ ਚੀਜ਼ਾਂ ਦਾ ਮੁੱਲ ਜੀ।
ਇਹ ਵੀ ਜੈਡ ਬਲੈਕ ਜੀ,
ਇਹਦੇ ਕੋਲ ਝੋਟੀ ਕੋ ਦੁੱਧ ਹੋਊ 10 ਹੀ ਕਿਲੋ ਬੋਲਾ ਅਭੀ, 10 ਹੀ ਕਿਲੋ ਬੋਲਾ ਹੋਊਗਾ ਉਹਦੇ ਕੋਲ।
ਠੀਕ ਹੈ।
ਇਹਦੇ ਕੋਲ 10 11 ਵਾ, 11 ਲੀਟਰ ਵਾ ਇਹਦੇ ਕੋਲ 10 ਹੀ ਕਿਲੋ।
ਹਾਂਜੀ,
ਆਹ ਝੋਟੀ ਤੇ 15 ਲੀਟਰ ਵਾਲੀ ਆ। ਮਾਲਕ ਮਿਹਰ ਕਰੇ, ਤੰਦਰੁਸਤ ਆ, ਨਵੀਂ ਨਰੋਈ ਰਵੇ।
ਠੀਕ ਹੈ, ਠੀਕ।
ਆ ਵੀ ਜੈਡ ਬਲੈਕ ਉਹ ਕੱਟੀ
14 15 ਕਿਲੋ। ਆਹ ਝੋਟੀ 12 13 ਕਿਲੋ ਦੁੱਧ ਕੱਢੂ। ਵੇਖੋ ਥਣ, ਇਹ ਵੇਖੋ ਥਣ ਕੱਟੀ
ਹਾਂ
ਐ ਜੈਡ ਬਲੈਕ ਕੱਟੀ ਇਹ ਵੀ ਵਧੀਆ।
ਜਾਣ ਦੋ,
ਚੌਗੀ ਹੋਈ ਵੀ ਮੋੜ ਜਗੀ ਬਹਿ
ਇਹ ਵੀ ਕੱਟੀ
ਲੈ
ਕੇ ਬਹਿ ਹੋਊਗਾ ਆਪ ਫੇਰ ਕੇ
ਜਾਊ। ਇਹ ਬੜਾ ਲੈ ਕਰਮਾ ਲਈ
ਆ ਵੇਖੋ, ਵੇਖੋ ਠੰਡੀਆਂ ਨਾਂਗ
ਆਓ ਵੇਖੋ।
ਐ ਇਹ ਤਾਂ ਸੀਲਿੰਗ ਵੇਖ, ਬਹੁਤ ਸੀ
ਵੇਖੋ, ਰੱਸਾ ਸੁੱਟ ਕੇ ਬਹਿ ਜਾਓਗੇ, ਠੰਡੀਆਂ ਫੁੱਲ।
ਸਾਰੀਆਂ ਹੀ ਕੱਟੀਆਂ ਇਦਾਂ ਦੀਆਂ ਠੰਡੀਆਂ ਤੇਰੀਆਂ ਇਹ ਠੰਡੀਆਂ ਤੇਰੀਆਂ ਮਾੜੇ ਦੇ
ਸਾਰੀਆਂ ਸੀਲਿੰਗ ਜੀ।
ਤੇ
ਇਹਦੇ ਵੀ ਨਹੀਂ, ਇਹ ਵੀ ਜੈਡ ਬਲੈਕ ਹੀ ਆ, ਇਹ ਵੀ ਜੈਡ ਬਲੈਕ ਹੀ ਆ।
ਮੁੱਲ ਜਾਇਜ਼ ਹੀ, ਜਿੱਥੇ ਮਰਜ਼ੀ ਬਹਿ ਜਾਓ, ਕੋਈ ਗੱਲ ਨਹੀਂ। ਆ ਵੇਖੋ, ਹਾਂ,
ਥੱਲੇ ਧਾਰਾ ਮਾਰਨ ਨੂੰ ਦਿਲ ਨਹੀਂ ਕਰਦਾ, ਕਈ ਭੈਣ ਭਰਾ ਕਹਿੰਦੇ ਆ। ਇੱਕ ਦਾ ਇੱਕ ਪੰਜ ਕੋਈ ਨਹੀਂ, 95,000 ਦੀ।
ਲਓ ਜੀ, ਐਰ ਕੀ ਰੇਟ ਛੋਟੇ ਛੋਟੇ ਜੱਗੀ ਜੀ।
ਇਹ 95 ਦੀ, ਛੋਟੇ ਛੋਟੇ ਰੇਟ।
ਹਾਂਜੀ, ਛੋਟੇ
ਆ ਵੀ ਚਾਰ ਦੰਦ ਜੇ, ਇਹ ਇਹਦੇ ਵਾਲੀ ਵੇਖੋ, ਇਹ ਆ ਵੇਖੋ,
ਚਾਰ ਦੰਦ। ਮੈਂ ਕਿਹਾ ਵੀ ਆਹ ਵੇਖੋ ਕੀ ਬਣਾਇਆ, ਵੇਖੋ ਵੇਖੋ ਪਿੱਛਿਓਂ ਨਹੀਂ, ਓਏ ਹੋਏ ਹੋਏ, ਪਿੱਛਿਓਂ ਨਹੀਂ ਬਹਿ ਜਾਓ, ਭਾਵੇਂ ਗਾੜੀਆਂ ਨਹੀਂ ਬਹਿ ਜਾਓ, ਐਰਕੀ
ਜਿੱਦਣਾ ਦੀ ਮਰਜ਼ੀ ਚੋਈ ਜਾ।
ਖੁੱਤੀਆਂ ਪਾਈ ਜਾਊਗੀ, ਇਹ ਖੁੱਤੀਆਂ ਪਾਈ ਜਾਊਗੀ।
ਸੀਲੀਆਂ, ਓਏ ਹੋਏ।
ਆਹ ਦੇ ਮੁੰਡੇ ਦਾ ਨੰਬਰ ਦੇ ਦਾਂਗੇ। ਇਹਦੇ ਕੋਲ ਕੱਟੀ ਕੋ 9 ਤੋਂ 10 ਕਿਲੋ ਬੋਲਾ,
ਐਰਕੀ ਮੈਨੂੰ ਯਾਦ ਕੱਟੀਆਂ ਆ ਗਈਆਂ ਜ਼ਿਆਦੀਆਂ ਵਾ, ਕੱਟੇ ਵਾਲੇ ਬਸ ਦੋ ਗਈਆਂ
ਇੱਕੋ ਹੀ ਕੱਟੇ ਵਾਲੀ ਆ,
ਇੱਕੋ ਕੱਟੇ ਵਾਲੀ ਆ,
ਹੈ,
ਦੋ ਮਈਆਂ ਕੱਟੇ ਵਾਲੀਆਂ, ਤਿੰਨ ਕੱਟੀਆਂ ਵਾਲੀਆਂ,
ਤਿੰਨ ਕੱਟੇ ਵਾਲੇ।
ਤਿੰਨ ਕੱਟੀ ਵਾਲੀਆਂ ਵਾ।
ਦੋ ਕੱਟੇ, ਇੱਕ ਨੀਲੀ ਰਾਵੀ ਦਾ ਕੱਟਾ ਤੇ ਇੱਕ ਦੂਜਾ।
ਆਹ ਵੇਖੋ, ਇੱਕ ਇਹਦੇ ਮਗਰ ਕੱਟਾ ਤੇ ਇੱਕ ਨੀਲੀ ਦਾ ਵੀ ਕੱਟਾ ਬਸ।
ਇੱਕ ਬੰਦਾ, ਇੱਕ ਬਾਈ ਆਂਦਾ ਯਾਰ ਥੋੜੇ ਜਿਹੇ ਦਿਨ ਸਾਂਭ ਕੇ ਮਈਆਂ ਤੇ ਫੇਰ ਵੇਚਿਆ ਕਰੋ। ਹੁਣ ਮੈਂ ਕਿਹਾ ਬਾਈ ਅਸੀਂ ਹਫ਼ਤੇ 'ਚ ਮਤਲਬ ਕਿ 8-10 ਵੇਚ ਕੇ ਤੇ ਫੇਰ ਲਿਆਉਣੀਆਂ ਹੁੰਦੀਆਂ, ਕੋਈ ਛੋਟਾ ਮੁਨਾਫਾ ਹੀ।
ਹਾਂਜੀ ਹਾਂਜੀ, ਆਹ ਵੇਖ, ਜਾਣ ਦੋ, ਆਮ
ਅੱਜ ਬੰਦਿਆਂ ਨੇ ਮੈਂ ਦਿੱਤੀ, ਇੱਥੇ ਗੱਲ ਕਰਾ ਕੇ ਦਿੱਤੀ ਆ, 4000 ਰੁਪਇਆ 10 ਕੇ ਮੁਨਾਫਾ ਲੈ ਜਾਗੀ, ਹੱਥ ਫੇਰ ਹੀ ਕੋਈ।
ਆ ਜਾਓ ਆ ਜਾਓ।
ਥਣ ਬੜਾ ਵਧੀਆ ਬਣਾਉਂਦੀ ਕੱਟੀ ਇਹ ਵੀ, ਇਹ ਥਣ ਬੜਾ ਵਧੀਆ ਬਣਾਉਂਦੀ ਹੈ।
ਮੈਂ ਕਿਹਾ ਬਾਈ ਤੁਸੀਂ ਤੇ ਐਤਕੀ ਠੰਡੀਆਂ ਸੀਲੀਆਂ ਬਹੁਤ ਲਿਆਂਦੀਆਂ ਤੇ ਆਹ ਵੇਖੋ,
ਬਹੁਤ ਜ਼ਿਆਦਾ ਸੀਲਿੰਗ ਤੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸੀਲਿੰਗ ਕੱਟੀਆਂ ਇਹ ਚਵਾਰੀਆਂ ਕਰਮਾਂ ਵਾਲੀਆਂ ਜੀ।
ਤੇ ਕੱਦ ਵੀ ਐਤਕੀ ਬਹੁਤ ਚੰਗੇ ਤੇ ਸੀਲ, ਓਏ ਹੋਏ, ਰੱਜ ਕੇ ਸੀਲ ਐਤਕੀ ਦੀ।
ਵੇਖੋ ਕਿੱਡਾ ਕੱਦ ਵਜਨ ਵਾ। ਇਹ ਇੱਕ ਪੰਜ ਦੀ ਦੇ ਦਈਏ,
ਕਰ ਦੋ ਜਾਇਜ਼, ਕੋਈ ਨਹੀਂ ਹੁਣ
ਜਾਇਜ਼ ਕਰ ਦਈਏ, ਲੈ ਜਾਣ 90,000 ਦੀ ਕੋਈ,
ਕਰ ਦੋ ਜਾਇਜ਼। ਲਓ ਜੀ, 90,000 ਤੋਂ
ਲਓ ਜੀ।
90,000 ਦੀ ਲੈ ਜੇ।
ਸਟਾਰਟ 120 ਤੱਕ।
ਹਾਂਜੀ
ਲਓ ਜੀ, ਇੱਕੋ ਮੈਂ ਦਈਏ ਬਸ।
ਇੱਕੋ ਮੈਂ ਦਾ ਵੱਲ ਲੱਖ ਰੁਪਈਆ। ਇੱਧਰ ਵੇਖੋ,
ਆਹ ਵੇਖੋ, ਮੈਂ ਕਿਹਾ ਵੀ ਜਿੱਦਾਂ ਦੀ ਮਰਜ਼ੀ ਚੋਲੇ। ਆਹ ਵੇਖੋ, ਆਹ ਵੇਖੋ, ਲਓ ਜੀ, ਸੀਲੀਆਂ ਤੇ ਬਹੁਤ
ਹਾਂਜੀ,
ਦੁੱਧ 9 ਲੀਟਰ ਪੱਕਾ ਹੋਊਗਾ,
ਜ਼ਿਆਦੀਆਂ ਇਹਦੇ ਤੇ, ਭਾਵੇਂ ਥੱਲੇ ਨਹੀਂ ਲੰਘ ਜੋ, ਇੰਨੀਆਂ ਠੰਡੀਆਂ। ਮੈਂ ਕਿਹਾ
90 ਚੋਂ 1000 ਛੋੜ।
ਜ਼ਿਆਦੀਆਂ ਠੰਡੀ।
1000 ਛੋੜ ਮੱਤੇ ਵਾਲ, ਸਹੀ ਗੱਲ ਜੀ।
ਇਹ ਮੱਤੇ ਵਾਲੇ ਮਿਲਣਗੀਆਂ। ਹਾਂ, 1.5 ਲੱਖ ਦੀਆਂ ਵੇਚੀਆਂ ਜੀ, ਅੱਜ ਰੇਟ ਜਾਇਜ਼ ਚਲੋ ਕਰਕੇ ਲਈਆਂ, ਮਿਹਨਤ ਕਰਕੇ 2 ਦਿਨ ਗਏ ਆ ਫਿਰ ਕੇ ਲਈਆਂ, ਜਾਇਜ਼ ਰੇਟ।
ਹਾਂਜੀ ਹਾਂਜੀ
ਮੁਨਾਫਾ ਵੀ ਲੈਣ ਡੇ ਜੀ, ਇਹ ਵੀ ਕੋਈ ਮਨ ਚ ਨਾ ਆਖੇ ਵੀ ਮੁਨਾਫਾ ਨਹੀਂ ਲੈਣ ਡੇ, ਮੁਨਾਫਾ ਵੀ ਲੈਣ ਡੇ ਆ, ਲੈਣ ਜਾਇਜ਼ ਡੇ ਆ, ਵੀ ਲੈਣ ਜਾਇਜ਼ ਡੇ ਆ।
ਹਾਂਜੀ ਹਾਂਜੀ, ਠੀਕ ਹੈ, ਠੀਕ ਜੀ।
ਪਿੰਡ ਆਪਣਾ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ 8879262965। ਸਤਿ ਸ਼੍ਰੀ ਅਕਾਲ।